ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਆਸ ਕਰਦਾ ਵੀ ਸਾਰੇ ਭਰਾ ਵਧੀਆ ਹੋਵੋਗੇ। ਤੇ ਅੱਜ ਪਹੁੰਚੇ ਹਾਂ ਦਿੱਲੀ ਤੇ ਕਟੜਾ ਬਾਈਪਾਸ ਦੇ ਉੱਤੇ, ਜਿਹੜਾ ਆਪਣੇ ਪੰਜਾਬ ਦੇ ਵਿੱਚੋਂ ਨਿਕਲ ਰਿਹਾ ਤੇ ਆਪਣੇ ਏਰੀਏ ਦੇ ਵਿੱਚ ਘਰਾਚੋਂ, ਭਵਾਨੀਗੜ੍ਹ ਤੋਂ ਥੋੜਾ ਜਿਹਾ ਘਰਾਚੋਂ ਵਾਲੀ ਸਾਈਡ ਹੈ। ਤੇ ਇੱਥੇ ਤੁਹਾਨੂੰ ਦਿਖਾਉਣਾ ਇੱਕ ਅੜਬ ਪੰਜਾਬੀ ਦੀ, ਮਤਲਬ ਅੜਬ ਜੱਟ ਦੀ ਹਨਾ ਜ਼ਮੀਨ ਵੀ ਉਹਨੇ ਗਰਾਰੀ ਕਿਵੇਂ ਡਾਈ ਹੋਈ ਹੈ। ਤੇ ਅੱਜ ਤੁਹਾਨੂੰ ਦਿਖਾਈਏ ਵੀ ਕੀ ਵੱਢ ਲਾਇਆ ਉਹਨੇ। ਲਓ ਜੀ, ਉਹ ਸਾਹਮਣੇ ਜਿਹੜਾ ਉਹ ਹੈ ਟੂਲ ਟੈਕਸ, ਜਮਾ ਸਾਹਮਣੇ ਟੂਲ ਟੈਕਸ ਹੈ ਢਾਈ ਸੌ ਮੀਟਰ ਦੇ ਉੱਤੇ। ਤੇ ਆਹ ਵਿਚਾਲੇ ਆ ਕੇ ਕੋਈ ਆਪਣੇ ਵਰਗਾ ਜਟਵੈੜ ਜਿਹਦਾ ਵਿਚਾਲੇ ਵਾਹਣ ਆ ਗਿਆ। ਤੇ ਇਧਰਲੀ ਸਾਈਡ ਆ ਜਾਂਦਾ ਸਿੱਧਾ ਕਟੜਾ ਬਾਈਪਾਸ ਵੱਜਦਾ ਇਹ, ਦਿੱਲੀ ਕਟੜਾ। ਤੇ ਇਹਨੇ ਤੇਰੇ ਯਾਰ ਨੇ ਕਹਿੰਦੇ ਵੀ ਇੱਥੇ ਵਿਚਾਲੇ ਜ਼ਮੀਨ ਆਈ ਆ ਕਿਸੇ ਦੀ, ਕਹਿੰਦਾ ਵੀ ਮੈਂ ਤਾਂ ਛੱਡਦੇ ਹੀ ਨਹੀਂ ਹੈਗਾ, ਜਮਾ ਪੂਰੀ ਗਰਾਰੀ ਬਾਜ। ਤੇ ਇਹ ਵਿਚਾਲੇ ਕਿਸੇ ਜਟਵੈੜ ਦਾ ਵਾਹਣ ਆ ਗਿਆ, ਜਿਹੜਾ ਮਤਲਬ ਅੜਬ ਹੈ। ਜਿਵੇਂ ਉਹ ਗਾਣਾ ਨਹੀਂ ਆਇਆ ਸੀ ਕਿ ਬੱਬੂ ਮਾਨ ਦਾ ਵੀ ਕਹਿੰਦਾ ਅੜਬ ਪੰਜਾਬੀ ਥਾਪੜਾ ਮਾਰ ਕੇ ਅਸਲਾ ਖੋਹ ਲੈਂਦਾ, ਤੇ ਉਹ ਕੰਮ ਹੈ। ਦੇਖੋ ਤੁਸੀਂ ਜਮਾ ਵਿਚਾਲੇ ਆਹ ਮੱਕੀ ਦੀ ਲਾਈ ਹੋਈ, ਗੱਲ ਕਰ ਮੱਕੀ ਸੁੱਕ ਤਾਂ ਗਈ, ਆ ਜਵਾਰ ਚਰੀ ਲਾਈ ਹੋਈ ਹੈ ਹਨਾ। ਇਹ ਵੀ ਯਾਰ ਮਤਲਬ ਠੀਕ ਹੈ ਫਿਰ, ਜਿਹੜਾ ਹੱਕ ਹੈ ਤਾਂ ਹੱਕ ਹੈ। ਮੈਨੂੰ ਇਹ ਗੱਲ ਵਧੀਆ ਲੱਗੀ ਕਿਉਂਕਿ ਬੰਦੇ ਨੇ ਛੱਡਿਆ ਨਹੀਂ ਯਾਰ ਵੀ ਬਈ ਮੈਂ ਜ਼ਮੀਨ, ਜਿਵੇਂ ਆਪਣੀ ਉਹ ਫਿਲਮ ਆਈ ਤੀ ਓਏ ਭੋਲਾ ਓਏ ਭੋਲਾ ਓਏ ਪਤਾ ਨਹੀਂ ਹਨਾ ਐ ਜੇ ਕੁਛ ਨਾਮ ਤੇ ਉਹਦੀ, ਜਗਜੀਤ ਸੰਧੂ ਦੀ। ਤੇ ਆਹ ਦੇਖੋ ਇਹ ਵਿਚਾਲੇ ਹਨਾ ਐਂ ਬੰਦੇ ਨੇ ਰੱਖ ਰੱਖਿਆ, ਕਹਿੰਦਾ ਬਈ ਮੈਂ ਤਾਂ ਛੱਡਦਾ ਨਹੀਂ ਬਥੇਰਾ। ਉਧਰਲੀ ਸਾਈਡ ਜਮਾ ਐਨ। ਆਹ ਸਾਹਮਣੇ ਦੇਖੋ, ਇਹ ਹੈਗਾ ਟੂਲ ਟੈਕਸ ਆਪਣੇ ਸਾਰਾ ਦੋ ਸੌ ਮੀਟਰ ਦੀ ਦੂਰੀ ਤੇ ਮੇਰਾ ਖਿਆਲ ਜਮਾ ਕੰਪਲੀਟ ਆ ਰੋਡ ਇੱਥੇ ਤੱਕ, ਉਧਰੋਂ ਪਿੱਛੇ ਤੋਂ ਲੈ ਕੇ ਜਮਾ ਸਾਰਾ ਕੰਪਲੀਟ ਹੈ। ਤੇ ਇਧਰਲੀ ਸਾਈਡ ਵੀ ਤੁਹਾਨੂੰ ਦਿਖਾਣਾ, ਇੱਥੇ ਵੀ ਜਮਾ ਪੂਰਾ ਕੰਪਲੀਟ ਹੈ। ਇਹ ਜਿੱਥੇ ਤੱਕ ਇਹਦਾ ਆ ਗਿਆ ਵਾਹਣ, ਮਤਲਬ ਆ ਇੱਧਰ ਆਪਣਾ ਸਿੱਧਾ ਪਟਿਆਲੇ ਨੂੰ ਲੰਘ ਜਾਂਦਾ ਰੋਡ, ਇੱਧਰ ਆਪਣਾ ਸੁਨਾਮ ਮਹਿਲਾ ਚੌਂਕ ਹੋ ਕੇ ਲੰਘ ਜਾਂਦਾ। ਤੇ ਆ ਦੇਖੋ ਇਹਦਾ ਇੱਥੇ ਜਿੱਥੇ ਆ ਖਾਲ ਜਾਂਦਾ, ਨਹਿਰੀ ਖਾਲ ਵਿਚਾਲ ਦੀ, ਨਹਿਰੀ ਖਾਲ ਦਾ ਪਾਣੀ ਉਹ ਗਾਹਾਂ ਸਿੱਧੀ ਜਾਂਦਾ। ਇੱਧਰ ਫਿਰ ਬੰਦ ਬੁੰਦ ਹੋ ਗਿਆ, ਇੱਧਰ ਉਹ ਗਾਹਾਂ ਹੈਗਾ ਪੜੋਲੀਆਂ ਦੇ ਬੇਨ। ਆਹ ਵਿਚਾਲੇ ਆਇਆ, ਇਹਦੀ ਮੱਕੀ ਲਾਈ ਹੋਈ, ਮੱਕੀ ਤਾਂ ਖੈਰ ਸੁੱਕ ਗਈ, ਪਤਾ ਨਹੀਂ ਭਈ ਵਿਚਾਰੇ ਨੂੰ ਰਾਹ ਨਹੀਂ ਹੈਗਾ ਜਾਣ ਜੂਣ ਨੂੰ। ਉਹ ਪਰਾਂ ਜਿਹੜੇ ਉੱਥੇ ਵੀ ਇਹਨੇ ਹੁਣ ਕੱਖ ਮੇਰੇ ਖਿਆਲ ਵਾਹ ਕੇ ਬੀਜੇ ਨੇ, ਉੱਥੇ ਤੱਕ ਜਮਾ ਕੰਪਲੀਟ ਹੈ। ਜੇ ਵੀਡੀਓ ਚੰਗੀ ਲੱਗੀ ਬਾਈ ਸ਼ੇਅਰ ਕਰਿਓ ਜ਼ਰੂਰ ਹਨਾ, ਤੇ ਆਪਣੇ ਪੇਜ ਨੂੰ ਕਰਿਓ ਫੋਲੋ। ਜਿਹੜੇ ਭਰਾ YouTube ਤੇ ਨਹੀਂ ਜੁੜੇ ਹੋਏ ਆਪਣੇ ਨਾਲ YouTube ਵਾਲੇ, ਤੇ YouTube ਤੇ ਵੀ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ ਵੀਡੀਓ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਤੋਂ ਹੋਰ ਵੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਹਨਾ, ਇਹੋ ਜਿਹੇ ਮਤਲਬ ਕਿ ਵਧੀਆ ਵੀਡੀਓ ਲੈ ਕੇ ਆਵਾਂਗੇ। ਹੌਸਲਾ ਵੱਧਦਾ ਬਈ ਜਦੋਂ ਤੁਸੀਂ ਸ਼ੇਅਰ ਕਰਦੇ ਹੋ, ਕਮੈਂਟ ਕਰਕੇ ਦੱਸਦੇ ਹੋ ਵੀ ਕਿੱਦਾਂ ਦੀ ਲੱਗੀ ਵੀਡੀਓ।
ਤੇ ਬਸ ਐਂਡ ਦੇ ਵਿੱਚ ਇਹੀ ਹੈ ਵੀ ਬਈ ਸਾਰਿਆਂ ਦਾ ਧੰਨਵਾਦ। ਤੇ ਹਨਾ ਵੀ ਕਦੇ ਵੀ ਆਪਣਾ ਜ਼ਮੀਨ ਜੱਟ ਦੀ ਮਾਂ ਹੁੰਦੀ ਹੈ, ਇਹ ਭਰਾ ਨੇ ਆਪਣੇ ਨੇ ਦੱਸਿਆ ਵੀ ਆਪਾਂ ਬਈ ਛੱਡਣੀ ਨਹੀਂ ਤਾਂ ਛੱਡਣੀ ਨਹੀਂ। ਆਹ ਦੇਖ ਲਓ ਵਿਚਾਲੇ ਜਮਾਂ ਐਨ ਰੋਡ ਤੇ ਜਮਾਂ ਵਿਚਾਲੇ ਆ ਦੇਖੋ ਬੋਰਡ ਲੱਗਿਆ ਹੋਇਆ, ਢਾਈ ਸੌ ਮੀਟਰ ਅੱਗੇ ਟੋਲ ਟੈਕਸ ਹੈ। ਦੁਬਾਰੇ ਦ- ਦਿਖਾ ਦਣਾ ਤੁਹਾਨੂੰ, ਦਿੱਲੀ ਕਟੜਾ ਬਾਈਪਾਸ ਦੇ ਉੱਤੇ ਆ ਇਹ। ਇਹ ਆਪਣੇ ਭਵਾਨੀਗੜ੍ਹ ਤੋਂ ਪਿੱਛੇ ਜਿਹੜਾ ਮਤਲਬ ਕਿ ਕੱਟ ਪੈਂਦਾ ਇੱਥੇ, ਇਹਦੇ ਵਿੱਚ ਕੱਟ ਵੀ ਬਹੁਤ ਘੱਟ ਨੇ ਤੇ ਉੱਥੇ ਆ। ਜੇ ਵੀਡੀਓ ਵਧੀਆ ਲੱਗੀ ਬਾਈ ਸ਼ੇਅਰ ਕਰੋ ਸਾਰੇ ਭਰਾ, ਬਹੁਤ ਬਹੁਤ ਧੰਨਵਾਦ।